ਜੋ 20 ਅਗਸਤ ਨੂੰ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਜੀ ਦੀ ਸਾਲਾਨਾ ਬਰਸੀ ਜਿਹੜੀ ਹੈ ਮਨਾਉਂਦੇ ਆ, ਉਹਨੂੰ ਤਿਆਰੀਆਂ ਸੰਬੰਧੀ ਅੱਜ ਇਹ ਮੀਟਿੰਗ ਰੱਖੀ ਗਈ ਸੀ ਤੇ ਸਾਰੇ ਇਲਾਕੇ ਦੇ ਆਗੂ ਤੇ ਵਰਕਰ ਸੰਗਰੂਰ ਹਲਕੇ ਦੇ ਅੱਜ ਇੱਥੇ ਹਾਜ਼ਰ ਹੋਏ ਆ ਤੇ ਸਾਰਿਆਂ ਨੇ ਭਰੋਸਾ ਦਿਵਾਇਆ ਕਿ ਅਸੀਂ ਵੱਧ ਤੋਂ ਵੱਧ ਸੰਗਤ ਉੱਥੇ ਲੈ ਕੇ ਵੀ ਆਵਾਂਗੇ ਤੇ ਲੋਕਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ। ਜਿਹੜੀ ਨਵੀਂ ਚੋਣ ਹੋਈ ਹੈ ShiromaniAkaliDal ਦੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤੇ ਜੋ ਪੰਥਕ ਕੌਂਸਲ ਦੇ ਚੇਅਰਮੈਨ ਬੀਬੀ ਸਤਵੰਤ ਕੌਰ, ਇਹਨਾਂ ਦੋਨਾਂ ਦੇ ਬਾਰੇ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬੜੀ ਖੁਸ਼ੀ ਦੀ ਲਹਿਰ ਹੈ ਤੇ ਮੈਂ ਸਮਝਦਾ ਇਹ ਜਿਹੜਾ ਇਕੱਠ ਹੈ ਇਹ ਉਸ ਤੋਂ ਬਾਅਦ ਪਹਿਲਾ ਇਕੱਠ ਹੋ ਰਿਹਾ ਤੇ ਇੱਕ ਇਤਿਹਾਸਕ ਇਕੱਠ ਹੋ ਕੇ ਨਿਬੜੇਗਾ।
ਕਿਵੇਂ ਦੇਖਦੇ ਹੋ ਹਰਪ੍ਰੀਤ ਸਿੰਘ ਗਿਆਨੀ ਜੀ ਦੇ ਬਦਲਣ ਤੋਂ ਬਾਅਦ ਕਿਵੇਂ ਸਰਗਰਮੀਆਂ ਤੇਜ਼ ਹੋਣਗੀਆਂ ਜਿਹੜੇ ਸ਼੍ਰੋਮਣੀ?
ਦੇਖੋ, ਅਸੀਂ ਤਾਂ ਸਾਰੇ ਹੀ ਜਿਹੜੇ ਪੰਥ ਹਿਤੈਸ਼ੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਥ ਦਿਓ, ਗਿਆਨੀ ਜੀ ਦਾ ਤੇ ਬੀਬੀ ਜੀ ਦਾ ਸਾਥ ਦਿਓ, ਤਾਂ ਕਿ ਦੁਬਾਰੇ ਉਹ ਜੋ ਸੋਚ ਹੈ ਪੰਥਕ ਉਹਨੂੰ ਦੁਬਾਰੇ ਉਜਾਗਰ ਕੀਤਾ ਜਾ ਸਕੇ, ਪੰਜਾਬ ਨੂੰ ਚੰਗੀ ਸੇਧ ਦਿੱਤੀ ਜਾ ਸਕੇ ਅਤੇ ਕੌਮ ਦੀ ਚੰਗੀ ਅਗਵਾਈ ਜਿਹੜੀ ਹੈ, ਵਧੀਆ ਅਗਵਾਈ ਹੈ, ਦੋਨੇ ਲੀਡਰ ਕਰਨ ਦੇ ਸਮਰੱਥ ਨੇ। ਸੋ ਆਸ ਕਰਦੇ ਹਾਂ ਵੀ ਸਮੁੱਚੀ ਸੰਗਤ ਵੀ ਤੇ ਅਕਾਲੀ ਦਲ ਦੇ ਜਿਹੜੇ ਸਾਰੇ ਆਗੂ ਤੇ ਲੀਡਰ ਇਹਨਾਂ ਦਾ ਪੂਰਾ ਸਹਿਯੋਗ ਦੇਣਗੇ। ਜਿਹੜੇ ਕੋਈ ਅੱਜ ਬਾਦਲ ਦਲ ਦੇ ਵਿੱਚ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਉਹ ਵੀ ਉਹਨਾਂ ਨੂੰ ਛੱਡ ਕੇ ਤਿਆਗ ਕੇ ਜਿਹੜਾ ਹੈ ਕੌਮ ਦੀ ਭਾਵਨਾ ਦੇ ਮਗਰ ਲੱਗਣ ਤੇ ਇਹਨਾਂ ਦਾ ਸਾਥ ਦੇਣ।
ਅੱਜ ਦੀ ਮੀਟਿੰਗ ਜਿਹੜੀ ਹੈ ਇਹ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ 40ਵੀਂ ਬਰਸੀ ਜਿਹੜੀ ਇਹ ਆ ਰਹੀ ਹੈ ਔਰ 20 ਅਗਸਤ ਨੂੰ ਸੰਤ ਲੌਂਗੋਵਾਲ ਜੀ ਦੀ ਬਰਸੀ ਮਨਾਉਣ ਦੇ ਸੰਬੰਧੀ ਅੱਜ ਜਿਹੜਾ ਹਲਕਾ ਸੰਗਰੂਰ ਦੀ ਮੀਟਿੰਗ ਜਿਹੜੀ ਹੈ ਗੁਰਦੁਆਰਾ ਨੌਵੀਂ ਪਾਤਸ਼ਾਹੀ ਸਾਹਿਬ ਵਿਖੇ ਇਸ ਸਥਾਨ 'ਤੇ ਹੋਈ ਹੈ ਔਰ ਮੈਂ ਦੇਖ ਰਿਹਾ ਕਿ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈਗਾ, ਵੱਡੀ ਭਾਰੀ ਗਿਣਤੀ ਵਿੱਚ ਵਰਕਰ ਸਾਹਿਬਾਨ, ਸਾਰੀ ਸੰਗਤ ਇੱਥੇ ਪਹੁੰਚੀ ਹੈ, ਕਿਉਂਕਿ ਜਦੋਂ ਦਾ ਵੀ ShiromaniAkaliDal ਦੀ ਪੁਨਰ ਸੁਰਜੀਤੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਹੋਈ ਹੈ, ਉਦੋਂ ਦੇ ਅਸੀਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਇੱਕ ਨਵਾਂ ਹੁਲਾਰਾ ਪੈਦਾ ਹੋਇਆ ਹੈ ਔਰ ਨਵੀਂ ਇੱਕ ਹਵਾ ਐਸੀ ਚੱਲੀ ਹੈ ਜਿਸ ਤਰ੍ਹਾਂ ਦਾ ਲੋਕ ਚਾਹੁੰਦੇ ਸੀ ਕਿ ਸਾਨੂੰ ਇੱਕ ਵਧੀਆ ShiromaniAkaliDal ਮਿਲੇ, ਵਧੀਆ ਪ੍ਰਧਾਨ ਮਿਲੇ, ਸੋ ਵਧੀਆ ਰਸਤਾ ਇੱਕ ਲੱਭੇ ਜਿਹਦੇ ਵਿੱਚ ਸਾਰੀ ਸੰਗਤ ਜੁੜੇ। ਸੋ ਇਹ ਸਮਝਿਆ ਕਿ ਆਉਣ ਵਾਲੇ ਸਮੇਂ 'ਚ ShiromaniAkaliDal ਜਿਹੜਾ ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਹਨ ਔਰ ਇਹ ਨੇ ਬਹੁਤ ਉੱਚੀਆਂ ਬੁਲੰਦੀਆਂ 'ਤੇ ਪਹੁੰਚਣਾ ਔਰ ਲੋਕ ਧੜਾ ਧੜ ਜੁੜ ਰਹੇ ਨੇ। ਸੋ ਬਹੁਤ ਸਾਰੇ ਐਸੇ ਵੀ ਸੀ ਜਿਨ੍ਹਾਂ ਨੇ ਬੜੀਆਂ ਕੁਰਬਾਨੀਆਂ ਸੀ ਇਹਨਾਂ ਲੋਕਾਂ ਦੀਆਂ, ਬੜੇ ਲੰਮੇ ਸਮੇਂ ਤੋਂ ਆਪਣੇ ਘਰ ਬੈਠੇ ਸੀ, ਨਿਰਾਸ਼ ਹੋਏ ਬੈਠੇ ਸੀ ਇਹ ਪਿਛਲੇ ਸਮੇਂ ਦੇ ਵਿੱਚ, ਉਹ ਸਾਰੇ ਅੱਜ ShiromaniAkaliDal ਦੇ ਨਾਲ ਜੁੜ ਰਹੇ ਨੇ, ਧੜਾ ਧੜ ਆ ਰਹੇ ਨੇ। ਤੁਸੀਂ ਰੋਜ਼ ਹੀ ਨਵੇਂ ਤੋਂ ਨਵੇਂ ਦੇਖੋਗੇ ਕਿੰਨੇ ਆਗੂ ਜਿਹੜੇ ਨੇ ਇਸ ShiromaniAkaliDal ਦੇ ਨਾਲ ਜੁੜਨਗੇ।